ਬ੍ਰਿਟੇਨ ਦਾ ਸਭ ਤੋਂ ਖਤਰਨਾਕ ਸੀਰੀਅਲ ਕਿਲਰ ਵਜੋਂ ਜਾਣਿਆ ਜਾਂਦਾ ਇੱਕ ਵਿਅਕਤੀ, ਜਿਸ ਨੇ ਕਿ ਇਕੱਲਿਆਂ ਹੀ ਕੈਦ ਦੇ ਵਿੱਚ ਬਿਤਾਏ ਸਭ ਤੋਂ ਵੱਧ ਦਿਨਾਂ ਦੇ ਲਈ ਜਿਹੜਾ ਵਿਸ਼ਵ ਰਿਕਾਰਡ ਹੈ ਉਹ ਕਾਇਮ ਕੀਤਾ ਹੈ। ਉਸ ਦੀ ਮੌਤ ਹੋਣ ਤੱਕ ਇੱਕ ਭੂਮੀਗਤ ਸੈੱਲ ਦੇ ਵਿੱਚ ਉਹ ਬੰਦ ਰਹੇਗਾ। ਰਾਬਰਟ ਮੋਡਸਲੇ 1974 ਤੋਂ ਜੇਲ੍ਹ ਦੇ ਵਿੱਚ ਹਨ ਅਤੇ ਇਸ ਦੇ ਨਾਲ ਹੀ ਜਦੋਂ ਲੋਕਾਂ ਨੂੰ ਉਸਦੇ ਜੁਰਮਾਂ ਬਾਰੇ ਜਿਹੜਾ ਪਤਾ ਚੱਲਦਾ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ, ਇਹ ਫੈਸਲਾ ਕਰਨ ਤੋਂ ਅਸਮਰੱਥ ਹੁੰਦਾ ਹੈ ਕਿ ਇਹ ਵਿਅਕਤੀ ਅਸਲ ਦੇ ਵਿੱਚ ਅਪਰਾਧੀ ਹੈ ਜਾਂ ਮਸੀਹਾ। ਰਾਬਰਟ ਮੋਡਸਲੇ 50 ਸਾਲਾਂ ਤੋਂ ਜੇਲ੍ਹ ਦੇ ਵਿੱਚ ਹਨ ਅਤੇ ਉਹ 17 ਸਟੀਲ ਦੇ ਦਰਵਾਜ਼ਿਆਂ ਦੇ ਪਿੱਛੇ ਕੈਦ ਹੈ। ਰਾਬਰਟ ਮੋਡਸਲੇ ਨੂੰ 50 ਸਾਲ ਦੀ ਜਿਹੜੀ ਆ ਉਹ ਜੇਲ੍ਹ ਹੋਈ ਹੋਈ ਹੈ। ਰਿਪੋਰਟਾਂ ਦੇ ਅਨੁਸਾਰ ਰਾਬਰਟ ਨੇ ਆਪਣੇ ਸ਼ੁਰੂਆਤੀ ਸਾਲਾਂ ਦੇ ਵਿੱਚ ਮਰਸਾਈਡ ਦੇ ਵਿੱਚ ਇੱਕ ਕੈਥੋਲਿਕ ਅਨਾਥ ਆਸ਼ਰਮ ਨਾਰਥੇਜ ਹਾਊਸ ਦੇ ਵਿੱਚ ਬਿਤਾਏ ਨੇ। ਜਦੋਂ ਉਹ 8 ਸਾਲਾਂ ਦਾ ਸੀ ਤਾਂ ਉਸ ਦੇ ਮਾਤਾ-ਪਿਤਾ ਉਸ ਨੂੰ ਅਤੇ ਉਸ ਦੇ ਭੈਣ ਭਰਾ ਨੂੰ ਘਰ ਲੈਣ ਆਏ ਅਤੇ ਕਈ ਸਾਲਾਂ ਤੱਕ ਉਸ ਨੂੰ ਹਿੰਸਕ ਸ਼ੋਸ਼ਣ ਦਾ ਜਿਹੜਾ ਉਹਨੂੰ ਸਾਹਮਣਾ ਕਰਨਾ ਪਿਆ। ਮੋਡਸਲੇ 16 ਸਾਲ ਦੀ ਉਮਰ ਦੀ ਘੱਟ ਉਮਰ ਤੋਂ ਵੀ ਜਿਹੜਾ ਉਹ ਘਰੋਂ ਭੱਜ ਗਿਆ, ਪਰ ਛੇਤੀ ਹੀ ਨਸ਼ੇ ਦੇ ਲਤ ਦੇ ਵਿੱਚ ਉਹ ਫਸ ਗਿਆ ਅਤੇ ਕਿਰਾਏ ਦੇ ਲੜਕੇ ਵਜੋਂ ਕੰਮ ਕਰਕੇ ਆਪਣੀ ਲਤ ਨੂੰ ਜਿਹੜਾ ਨਸ਼ੇ ਦੀ ਨੂੰ ਉਹਨੂੰ ਪੂਰਾ ਉਹਨੇ ਕੀਤਾ। ਰਾਬਰਟ ਮੋਡਸਲੇ ਵੈਕਫੀਲਡ ਜੇਲ੍ਹ ਦੇ ਵਿੱਚ ਕੈਦ ਹੈ ਅਤੇ ਉਸ ਦੀ ਕੋਠੜੀ 18 ਇੰਟੂ 15 ਫੁੱਟ ਦੀ ਹੈ। ਇਸ ਤੱਕ ਪਹੁੰਚਣ ਦੇ ਲਈ ਜਿਹੜੇ 17 ਸਟੀਲ ਦੇ ਦਰਵਾਜ਼ਿਆਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਇਹ ਜੇਲ੍ਹ ਬੁਲਟ ਪ੍ਰੂਫ ਹੈ। ਇਹ ਜਿਹੜੀ ਜੇਲ੍ਹ ਹੈ ਇੱਕ ਬੁਲਟ ਪ੍ਰੂਫ ਵੀ ਹੈ। ਤੇ ਇੱਕ ਰਿਪੋਰਟ ਦੇ ਮੁਤਾਬਿਕ ਇਨਸਾਈਡ ਵੈਕਫੀਲਡ ਜੇਲ੍ਹ ਨਾਂ ਦੀ ਇੱਕ ਕਿਤਾਬ ਦੇ ਵਿੱਚ ਲੇਖਕ ਜੋਨਾਥਨ ਲੇਵੀ ਅਤੇ ਐਮਾ ਫ੍ਰੈਂਚ ਨੇ ਰਾਬਰਟ ਦੇ ਸੈੱਲ ਬਾਰੇ ਹੋਰ ਜਾਣਕਾਰੀ ਦਿੱਤੀ ਹੈ ਤੇ ਉਸ ਦੀ ਕੋਠੜੀ ਦੇ ਵਿੱਚ ਮੇਜ਼ ਅਤੇ ਜਿਹੜੀਆਂ ਕੁਰਸੀਆਂ ਨੇ ਉਹ ਗੱਤੇ ਦੀਆਂ ਬਣੀਆਂ ਹੋਈਆਂ ਨੇ ਅਤੇ ਟਾਇਲਟ ਸਿੰਕ ਨੂੰ ਵੀ ਬੋਲਟ ਦੇ ਨਾਲ ਜ਼ਮੀਨ ਦੇ ਵਿੱਚ ਸਥਿਰ ਕੀਤਾ ਗਿਆ ਹੈ। ਸੈੱਲ ਦੇ ਹੇਠਾਂ ਇੱਕ ਛੋਟਾ ਸਲੋਟ ਹੈ ਅਤੇ ਜਿਸ ਦੀ ਮਦਦ ਦੇ ਨਾਲ ਹੈ ਉਸ ਨੂੰ ਜਿਹੜਾ ਭੋਜਨ ਦਿੱਤਾ ਜਾਂਦਾ। ਦਰਅਸਲ 1974 ਦੇ ਵਿੱਚ 21 ਸਾਲ ਦੀ ਉਮਰ 'ਚ ਰਾਬਰਟ ਨੇ ਜੌਨ ਫੈਰੇਲ ਨਾਂ ਦਾ ਇੱਕ ਅਪਰਾਧੀ ਦਾ ਉਹ ਕਤਲ ਕੀਤਾ ਸੀ, ਜੋ ਕਿ ਬੱਚਿਆਂ ਦਾ ਯੌਨ ਸ਼ੋਸ਼ਣ ਕਰਦਾ ਸੀ। ਅਤੇ 1977 ਦੇ ਵਿੱਚ ਰਾਬਰਟ ਨੇ ਇੱਕ ਹੋਰ ਸਾਥੀ ਕੈਦੀ ਨਾਲ ਮਿਲ ਕੇ ਡੇਵਿਡ ਫਰਾਂਸਿਸ ਨਾਮ ਦੇ ਇੱਕ ਹੋਰ ਦੋਸ਼ੀ ਦਾ ਕਤਲ ਕਰ ਦਿੱਤਾ। ਉਹ ਬੱਚਿਆਂ ਦਾ ਜਿਨਸੀ ਸ਼ੋਸ਼ਣ ਕਰਨ ਦੇ ਮਾਮਲੇ ਵਿੱਚ ਉਹ ਵੀ ਜੇਲ੍ਹ ਦੇ ਵਿੱਚ ਸੀ ਅਤੇ ਉਸ ਦਾ ਬਹੁਤ ਹੀ ਬੇਰਹਿਮੀ ਦੇ ਨਾਲ ਜਿਹੜਾ ਉਹਨਾਂ ਨੇ ਕਤਲ ਕੀਤਾ ਸੀ। ਇਸ ਤੋਂ ਬਾਅਦ ਜਿਹੜਾ ਰੋਬਰਟ ਨੂੰ ਯੋਰਕਸ਼ਾਇਰ ਅਤੇ ਵੈਕਫੀਲਡ ਜੇਲ੍ਹ ਦੇ ਵਿੱਚ ਜਿਹੜਾ ਉਹਨੂੰ ਰੱਖਿਆ ਗਿਆ ਸੀ, ਪਰ ਉੱਥੇ ਵੀ ਇੱਕ ਸਾਲ ਦੇ ਬਾਅਦ 29 ਜੁਲਾਈ 1978 ਨੂੰ ਉਸਨੇ ਆਪਣੀ ਪਤਨੀ ਦਾ ਕਤਲ ਕਰਕੇ ਸਨੀ ਦੁਰਵਿਡ ਨਾਂ ਦੇ ਅਪਰਾਧੀ ਦਾ ਜਿਹੜਾ ਉਹਨੇ ਕਤਲ ਕਰ ਦਿੱਤਾ। ਰੋਬਰਟ ਇੱਥੇ ਹੀ ਨਹੀਂ ਰੁਕਿਆ, ਉਸਨੇ ਇੱਕ ਹੋਰ ਅਪਰਾਧੀ ਬਿਲ ਰੋਬਰਟਸ ਨੂੰ ਵੀ ਮਾਰ ਦਿੱਤਾ ਕਿ ਜਿਸਨੇ ਕਿ ਇੱਕ 7 ਸਾਲ ਦੀ ਬੱਚੀ ਦੇ ਨਾਲ ਉਹ ਬਲਾਤਕਾਰ ਕਰਨ ਦੇ ਦੋਸ਼ ਦੇ ਵਿੱਚ ਕੈਦ, ਦੋਸ਼ ਦੇ ਅਧੀਨ ਉਹ ਕੈਦ ਦੇ ਵਿੱਚ ਸੀ। ਤੇ ਦੋਵਾਂ ਨੂੰ ਮਾਰਨ ਤੋਂ ਬਾਅਦ ਉਹ ਬੜੀ ਬੇਚੈਨੀ ਦੇ ਨਾਲ ਜੇਲ੍ਹ ਗਾਰਡਾਂ ਦੇ ਕੋਲ ਗਿਆ ਅਤੇ ਉਹਨਾਂ ਨੂੰ ਕਿਹਾ ਕਿ ਅੱਜ ਰਾਤ ਦੇ ਖਾਣੇ ਦੇ ਲਈ ਦੋ ਕੈਦੀ ਜਿਹੜੇ ਉਹ ਘੱਟ ਹੋਣਗੇ। ਇੰਨੇ ਲੋਕਾਂ ਨੂੰ ਮਾਰਨ ਤੋਂ ਬਾਅਦ ਰੋਬਰਟ ਨੂੰ ਦੂਜੇ ਕੈਦੀਆਂ ਨਾਲ ਰੱਖਣਾ ਅਸੁਰੱਖਿਅਤ ਮੰਨਿਆ ਜਾਂਦਾ ਸੀ। ਅਜਿਹੇ ਦੇ ਵਿੱਚ ਉਸ ਦੇ ਲਈ ਸ਼ੀਸ਼ੇ ਦੀ ਵਿਸ਼ੇਸ਼ ਜੇਲ੍ਹ ਬਣਾਉਣੀ ਇਹਨਾਂ ਨੇ ਸ਼ੁਰੂ ਕਰ ਦਿੱਤੀ। ਜਦੋਂ 1983 ਦੇ ਵਿੱਚ ਇਹ ਬਣ ਕੇ ਤਿਆਰ ਹੋਈ ਤਾਂ ਉਸ ਨੂੰ ਉਸ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਉਸ ਨੇ ਇੱਕ ਵਾਰ ਜੇਲ੍ਹ ਦੇ ਵਿੱਚ ਰਹਿਣ ਦੇ ਆਪਣੇ ਤਜਰਬੇ ਬਾਰੇ ਕਿਹਾ ਸੀ ਕਿ ਉਸ ਨੂੰ ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਉਹ ਨਰਕ ਦੇ ਵਿੱਚ ਬੰਦ ਹੋ ਗਿਆ ਹੋਵੇ। ਤੇ ਹੁਣ ਰੋਬਰਟ 71 ਸਾਲਾਂ ਦਾ ਹੈ ਤੇ ਉਸੇ ਜੇਲ੍ਹ ਦੇ ਵਿੱਚ ਹੀ ਉਹ ਕੈਦ ਆ।